Diljit Dosanjh ਹੁਣ ਸੁਣਿਆ ਧੱਕ ਪਾਉਣ ਜਾ ਰਿਹਾ ਕੌਣ ਬਣੇਗਾ ਕਰੋੜਪਤੀ 'ਚ। ਜੋ ਆਪਣੇ ਕੋਲ ਨਿਊਜ਼ ਆ ਰਹੀ ਹੈ, Amitabh Bachchan ਦੇ Show Kaun Banega Crorepati 17 'ਚ Diljit Dosanjh ਦੀ ਐਂਟਰੀ ਹੋਣ ਵਾਲੀ ਹੈ। ਇਹ Show ਹਲੇ ਅਫੀਸ਼ੀਅਲੀ ਅਨਾਉਂਸ ਤਾਂ ਹੋਇਆ ਨਹੀਂ ਕਿ ਕਦੋਂ ਟੀਵੀ ਤੇ ਟੈਲੀਕਾਸਟ ਕੀਤਾ ਜਾਣਾ, ਪਰ ਦਿਲਜੀਤ ਨੇ ਇਸ Show ਬਾਰੇ ਕਈ ਗੱਲਾਂ ਵੀ ਕਹੀਆਂ, ਉਸ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਤਾਂ ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਤਾਂ ਕਿ ਹੋਰ ਐਵੇਂ ਦੀਆਂ ਨਵੀਆਂ ਅਪਡੇਟਸ ਤੁਸੀਂ ਰੈਗੂਲਰ ਦੇਖ ਸਕੋ। Diljit Dosanjh ਨੂੰ ਬਾਕੀ ਸੈਲੈਬ੍ਰਿਟੀਜ਼ ਵਾਂਗੂ ਬੁਲਾਇਆ ਗਿਆ ਸੀ ਕੌਣ ਬਣੇਗਾ ਕਰੋੜਪਤੀ Show 'ਚ, ਤੇ Diljit Dosanjh ਦਾ ਉੱਥੇ ਜਾਣਾ ਆਪਣੀ ਪੰਜਾਬੀਅਤ ਦੀ ਇੱਕ ਬਹੁਤ ਵੱਡੀ ਜਿੱਤ ਹੈ, ਕਿਉਂਕਿ ਦੋਸਾਂਝਾਂ ਵਾਲਾ ਇਸ ਟਾਈਮ ਜਿਸ ਪਲੇਟਫਾਰਮ ਤੇ ਖੜ੍ਹਾ ਹੈ, ਜਿਸ ਉਚਾਈ ਤੇ ਖੜ੍ਹਾ ਹੈ, ਉੱਥੇ ਵੱਡੇ ਵੱਡੇ ਕਲਾਕਾਰ ਨਹੀਂ ਪਹੁੰਚ ਪਾਉਂਦੇ ਤੇ ਉੱਥੇ ਕੋਈ ਕੋਈ ਹੀ ਜਾਂਦਾ। ਸਿੱਧੂ ਮੂਸੇਵਾਲਾ ਉਸੇ ਮੁਕਾਮ ਤੇ ਸੀ, ਕਿਉਂਕਿ ਜੇ ਚੜ੍ਹਾਈ ਦੀ ਗੱਲ ਹੋ ਰਹੀ ਹੋਵੇ ਤੇ ਆਪਾਂ ਮੂਸੇਵਾਲੇ ਦੀ ਗੱਲ ਨਾ ਕਰੀਏ, ਇਹ ਕਿਵੇਂ ਹੋ ਸਕਦਾ? Diljit Dosanjh ਦਾ ਵੀ ਜੋ ਮੁਕਾਮ ਹੈ, ਉਹਨੂੰ ਹਰ ਕੋਈ ਚਾਹੁੰਦਾ ਕਿ ਇਹ ਮੇਰੇ ਨਾਲ ਆ ਕੇ ਕੰਮ ਕਰੇ ਤੇ ਸਾਡੇ Show ਦੀ, ਸਾਡੀ ਫਿਲਮ ਦੀ ਜਾਂ ਸਾਡੀ ਇੰਡਸਟਰੀ ਦੀ ਸ਼ਾਨ ਵਧਾਵੇ। Diljit Dosanjh ਬਾਰੇ ਇਹ ਸੁਣਨ ਚ ਆਇਆ ਕਿ ਦੋਸਾਂਝਾਂ ਵਾਲੇ ਨੇ KBC 'ਚ ਜਾ ਕੇ ਰੌਣਕਾਂ ਲਾਤੀਆਂ ਸੀ ਤੇ Diljit Dosanjh ਨੇ ਉੱਥੇ ਜਾ ਕੇ ਗੀਤ ਵੀ ਸੁਣਾਏ, ਉੱਥੇ ਪੰਜਾਬੀ 'ਚ ਗੱਲ ਵੀ ਕੀਤੀ, ਕਿਉਂਕਿ ਐਡੇ ਵੱਡੇ Show 'ਚ ਜਾ ਕੇ ਪੰਜਾਬੀ 'ਚ ਗੱਲ ਕਰਨਾ ਇੱਕ ਮਾਣ ਵਾਲੀ ਗੱਲ ਹੈ ਪੰਜਾਬ ਲਈ। ਤੇ ਦਿਲਜੀਤ ਜਦੋਂ ਵੀ ਜਿੱਥੇ ਜਾਂਦਾ ਹੈ, ਪੰਜਾਬੀ ਨੂੰ ਤੇ ਆਪਣੀ ਪੰਜਾਬੀਅਤ ਨੂੰ ਹਮੇਸ਼ਾ ਨਾਲ ਲੈ ਕੇ ਜਾਂਦਾ ਹੈ। Diljit Dosanjh ਨੇ ਇਸ Show 'ਚ ਅਨਾਉਂਸ ਕੀਤਾ ਕਿ ਮੈਂ ਇਸ Show 'ਚ ਜੋ ਵੀ ਜਿੱਤੀ ਗਈ ਰਕਮ ਮੇਰੇ ਵੱਲੋਂ ਹੋਵੇਗੀ, ਉਹ ਪੰਜਾਬ 'ਚ ਜੋ ਹੜ੍ਹ ਆਈ ਸੀ, ਹਾਲੇ ਤੱਕ ਜੋ ਲੋਕ ਉਹਨਾਂ ਹੜ੍ਹਾਂ ਤੋਂ ਤਾਬ ਹੀ ਨਹੀਂ ਆਏ, ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦਾ ਕਿੰਨਾ ਹੀ ਜ਼ਿਆਦਾ ਨੁਕਸਾਨ ਹੋ ਗਿਆ, ਉਸ ਚੀਜ਼ ਦੀ ਭਰਪਾਈ ਕਰਨਾ ਬਹੁਤ ਮੁਸ਼ਕਿਲ ਹੈ ਤੇ ਉਸ ਚੀਜ਼ ਵਾਸਤੇ ਪੈਸਾ ਤਾਂ ਚਾਹੀਦਾ ਹੀ ਚਾਹੀਦਾ। ਤਾਂ ਦਿਲਜੀਤ ਨੇ ਇਹ ਅਨਾਉਂਸ ਕਰਤਾ ਸੀ ਕਿ ਜੋ ਵੀ ਮੈਂ ਇਸ Show ਤੋਂ ਪੈਸਾ ਜਿੱਤਾਂਗਾ, ਚਾਹੇ ਉਹ ਜਿੰਨਾ ਮਰਜ਼ੀ ਹੋਵੇ, ਉਹ ਮੈਂ ਪੰਜਾਬ ਦੇ ਹੜ੍ਹ ਪੀੜਤਾਂ ਲਈ ਦੇਵਾਂਗਾ, ਕਿਉਂਕਿ ਹਲੇ ਵੀ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਜੋ ਹੜ੍ਹ 'ਚ ਝੰਬੇ ਗਏ ਸੀ, ਉਹਨਾਂ ਨੂੰ ਬਹੁਤ ਲੋੜ ਹੈ ਪੈਸੇ ਦੀ ਵੀ, ਆਪਣੀ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਵੀ ਤੇ ਹਰ ਤਰ੍ਹਾਂ ਦੀ ਦਵਾਈ ਦੀ ਵੀ, ਤੇ ਉਹ ਚੀਜ਼ ਪੈਸੇ ਤੋਂ ਬਿਨਾਂ ਪੋਸੀਬਲ ਹੀ ਨਹੀਂ ਹੋ ਸਕਦੀ। ਤੇ ਦੋਸਾਂਝਾਂ ਵਾਲੇ ਦਾ ਐਡਾ ਵੱਡਾ ਕਦਮ ਆਪਾਂ ਨੂੰ ਹੋਰ ਜ਼ਿਆਦਾ ਇੰਸਪਾਇਰ ਕਰਦਾ ਕਿ ਆਪਾਂ ਵੀ ਹਰ ਤਰੀਕੇ ਨਾਲ ਪੰਜਾਬ ਦੇ ਨਾਲ ਖੜੀਏ, ਕਿਉਂਕਿ ਦਿਲਜੀਤ ਦੀਆਂ ਟੀਮਾਂ ਪਹਿਲਾਂ ਵੀ ਪੰਜਾਬ ਦੇ ਹੜ੍ਹ ਪੀੜਤਾਂ ਨਾਲ ਖੜੀਆਂ ਹੋਈਆਂ, ਚਾਹੇ ਉਹ ਉਹਦੀ ਮੈਨੇਜਰ ਸੋਨਾਲੀ ਹੋਵੇ, ਚਾਹੇ ਦਿਲਜੀਤ ਦੀ ਹੋਰ ਟੀਮ ਹੋਵੇ। ਤਾਂ ਦੋਸਾਂਝਾਂ ਵਾਲੇ ਦੇ ਇਸ ਕਦਮ ਬਾਰੇ ਤੁਹਾਨੂੰ ਕਿੱਦਾਂ ਲੱਗਿਆ? ਕਿਉਂਕਿ ਆਪਾਂ ਤਾਂ ਹਮੇਸ਼ਾ ਪੰਜਾਬ ਨਾਲ ਤੇ ਇਨਸਾਨੀਅਤ ਨਾਲ ਖੜਦੇ ਹਾਂ, ਜੋ ਉਹਨਾਂ ਦੀ ਸਪੋਰਟ 'ਚ ਬੋਲਦੇ ਹਾਂ। ਤੁਹਾਨੂੰ ਇਸ ਬਾਰੇ ਕਿੱਦਾਂ ਲੱਗਿਆ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੇ ਹੋਰ ਐਵੇਂ ਦੀਆਂ ਨਵੀਆਂ ਅਪਡੇਟਸ ਲਈ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਅਪਡੇਟ ਦੇ ਨਾਲ।